ਆ ਦੇਖੋ ਜੀ, ਆ ਸਾਡੇ ਗੁੱਗੂ ਨੂੰ ਇੱਕ ਕਾਕਾ ਖੇਲਣ ਆਇਆ ਉਹਦੇ ਨਾਲ। ਗੁੱਗੂ, ਗੁੱਗੀ ਦਾ ਬੱਚਾ, ਉਹ ਵੀ ਛੋਟਾ ਜਿਹਾ, ਦੇਖੀ ਉਹਦੇ ਨਾਲ ਖੇਡਣ ਆਇਆ ਆ। ਹਾਏ, ਕਿੰਨਾ ਸੋਹਣਾ ਲੱਗਣ ਡਿਆ ਨਾ, ਛੋਟਾ ਜਿਹਾ ਬੈਠਾ ਹੈ। ਦੇਖੋ, ਇਹ ਆ ਬੈਠਾ। ਆਏ ਦੇਖੋ ਪੰਛੀਆਂ ਦਾ ਪਿਆਰ, ਉਹਦੇ ਕੋਲ ਪਿੰਜਰੇ 'ਚ ਉਹਨੂੰ ਉਹਨੂੰ ਮਿਲਣ ਆਇਆ ਪਿੰਜਰੇ ਦੇ ਵਿੱਚ। ਆਏ ਛੋਟਾ ਜਿਹਾ ਕਿੰਨਾ ਪਿਆਰਾ ਲੱਗਣ ਡਿਆ ਗੁੱਗੂ ਜਿਹਾ। ਹਾਏ, ਜੇ ਮੈਂ ਨੇੜੇ ਗਈ ਇਹਨੇ ਉੱਡ ਜਾਣਾ। ਹਾਏ, ਕਿੰਨਾ ਸੋਹਣਾ ਲੱਗਦਾ। ਗੁੱਗੂ ਆ ਜਾ, ਤੂੰ ਵੀ ਗੁੱਗੂ ਆ, ਸੋਹਣਾ ਗੁੱਗੂ ਆ, ਸੋਹਣਾ ਗੁੱਗੂ। ਆਹ ਦੇਖੋ, ਆਹ ਦੇਖੋ ਫਰੈਂਡਸ, ਕਿੰਨਾ ਸੋਹਣਾ ਲੱਗਦਾ ਪਿਆ ਹਨਾ। ਇਹ ਆ ਦੇਖੋ, ਸੋਹਣਾ ਸੋਹਣਾ ਸੋਹਣਾ। ਹੁਣ ਉਹਨੂੰ ਵੀ ਚਾਅ ਚੜਿਆ ਹੋਇਆ ਵੀ ਮੈਨੂੰ ਮਿਲਣ ਆਇਆ ਕੋਈ। ਆ ਦੇਖ ਭੱਜਾ ਫਿਰਦਾ। ਗੁੱਗੂ, ਕੌਣ ਆਇਆ ਤੈਨੂੰ ਮਿਲਣ ਵਾਸਤੇ? ਤੇਰਾ ਬੇਲੀ ਆਇਆ, ਬੇਲੀ। ਆਏ ਗੁੱਗੂ ਦਾ ਫਰੈਂਡ ਆਇਆ ਤੇ ਗੁੱਡੂ ਤੋਂ ਚਾਅ ਨੀ ਚੁੱਕਿਆ ਜਾਣ ਡਿਆ। ਆਏ ਕਿੰਨਾ ਸੋਹਣਾ। ਦੇਖੋ ਪੰਛੀਆਂ ਦਾ ਪਿਆਰ ਸਾਡੇ ਨਾਲੋਂ ਜ਼ਿਆਦਾ ਨਾ, ਇੱਕ ਦੂਸਰੇ ਦੀ ਤਕਲੀਫ ਸਮਝਦੇ ਸ਼ਾਇਦ। ਗੁੱਗੂ ਆ ਜਾ, ਸੋਹਣੇ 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 ਸੋਹਣੇ। ਕਿੱਥੇ ਜਾਣਾ, ਕਿੱਥੇ ਕਿੱਥੇ ਜਾਊਂਗਾ? ਤੁਹਾਡਾ ਹੀ ਗਾਰਡਨ ਆ ਪੁੱਤੂ, ਖੇਡੋ, ਤੁਹਾਡੇ ਵਾਸਤੇ ਬਣਾਇਆ ਸਾਰਾ। ਖੇਡੀਆਂ ਕਰੋ ਖੇਡੀਆਂ, ਹਨਾ? ਤੁਹਾਡੇ ਵਾਸਤੇ ਬਣਾਇਆ ਸੋਹਣਾ ਸੋਹਣਾ ਗਾਰਡਨ। ਖੇਡੀਆਂ ਕਰ ਲੋ, ਖੇਡੀਆਂ ਸੋਹਣੀਆਂ ਸੋਹਣੀਆਂ ਖੇਡੀਆਂ ਕਰ ਲੋ। ਕਿੰਨਾ ਸੋਹਣਾ ਰੰਗ ਆ ਨਾ। ਗੁੱਗੂ ਖਾਊਂਗਾ ਕੁਛ? ਹਾਏ, ਕਿੰਨੇ ਸੋਹਣੇ ਲੱਗਦੇ ਨਿੱਕੇ ਨਿੱਕੇ ਬੱਚੇ। ਇਹ ਘੁੱਗੀ ਦਾ ਬੱਚਾ ਨਾ, ਡੱਬ ਹੁੰਦੀ ਜਿਹੜੀ ਡੱਬ, ਉਹਦਾ ਬੱਚਾ ਏ। ਨੋਨੂ, ਸਾਡਾ ਗੁੱਗੂ ਵੇਖ ਲਓ ਵਿਚਾਰਾ ਪਿੰਜਰੇ 'ਚ ਪਿਆ, ਇਹਦਾ ਰੰਗ ਕਾਲਾ ਹੋ ਗਿਆ। ਹਲਦੀ ਹੁਲਦੀ ਪਾਉਂਦੀ ਰਹੀ ਨਾ ਇਹਦੇ ਤੇ, ਤੇਲ ਵੀ ਪਾ ਦਿੰਦੀ ਕਿਸੇ ਵੇਲੇ ਹਨਾ ਜ਼ਖਮ ਤੇ। ਓਕੇ ਫਰੈਂਡਸ, ਦੇਖੋ ਸਾਡੇ ਬੱਚੇ ਆਏ ਸੋਹਣੇ ਸੋਹਣੇ ਖੇਡਣ ਵਾਸਤੇ। ਅੱਜ ਸਾਡੇ ਗਾਰਡਨ 'ਚ ਰੌਣਕਾਂ ਲੱਗ ਗਈਆਂ। ਸੱਚੀ ਫਰੈਂਡਸ, ਅੱਜ ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੇਰੇ ਬੜੇ ਦਿਲ ਦਿਲ ਦੀ ਰੀਝ ਸੀਗੀ ਕਿ ਮੇਰੇ ਗਾਰਡਨ 'ਚ ਪੰਛੀ ਆਉਣ, ਆਲ੍ਹਣੇ ਬਣਾਉਣ। ਚਲੋ ਆਲ੍ਹਣਾ ਤਾਂ ਨਹੀਂ ਬਣਿਆ, ਮੈਂ ਇੱਕ ਪੰਛੀ ਜ਼ਖਮੀ ਲੈ ਕੇ ਆਈ ਸੀ ਅਤੇ ਉਹਦੀ ਸੇਵਾ ਕਰ ਰਹੀ ਹਾਂ ਫਿਲਹਾਲ। ਅਤੇ ਇਹ ਬੱਚਾ ਇਹਨੂੰ ਮਿਲਣ ਆਇਆ ਤਾਂ ਅੱਜ ਸਾਡਾ ਗੁੱਗੂ ਵੀ ਬਹੁਤ ਖੁਸ਼ ਹੋ ਰਿਹਾ ਆ। ਅਤੇ ਪਿਛਲੇ ਦਿਨਾਂ 'ਚ ਨਾ ਇਹ ਘੁੱਗੀ ਇੱਕ ਮਿਲਣ ਆਉਂਦੀ ਰਹੀ ਆ, ਰੋਜ਼ ਹੀ ਆਉਂਦੀ ਰਹੀ ਆ। ਪਤਾ ਨਹੀਂ ਉਹ ਇਹਨੂੰ ਦੇਖਣ ਆਉਂਦੀ ਹੈ ਜਾਂ ਕਿਸ ਤਰ੍ਹਾਂ, ਜਾਂ ਕਹਿੰਦੇ ਮਾਵਾਂ ਦਾ ਪਿਆਰ ਹੀ ਹੁੰਦਾ, ਮਾਂ ਜਿਹਦੀ ਵੀ ਹੋਵੇ ਹੈ ਨਾ, ਮਾਂ ਤਾਂ ਮਾਂ ਹੀ ਹੁੰਦੀ ਆ। ਹੋ ਸਕਦਾ ਇਹਨੂੰ ਵੇਖਣ ਆਉਂਦੀ ਹੋਵੇ ਅਤੇ ਉਹ ਰੋਜ਼ ਹੀ ਆਉਂਦੀ ਰਹੀ ਹੈ ਇਹਨੂੰ ਵੇਖਣ ਵਾਸਤੇ। ਇਹਦੇ ਪਿੰਜਰੇ 'ਤੇ ਬੈਠ ਜਾਣਾ, ਆਲੇ ਦੁਆਲੇ ਚੱਕਰ ਲਗਾਉਣੇ, ਤਾਂ ਇਹਨੇ ਬੜਾ ਖੁਸ਼ ਹੋਣਾ। ਤਾਂ ਹੁਣ ਬਰਸਾਤਾਂ ਕਰਕੇ ਮੈਂ ਪਿੰਜਰਾ ਇਹਦਾ ਬਾਹਰ ਨਹੀਂ ਰੱਖਦੀ ਹੈਗੀ, ਤਾਂ ਉਹ ਵੀ ਨਹੀਂ ਹੁਣ ਆਉਂਦੀ। ਤੇ ਦੇਖੋ ਆ ਕਿੰਨਾ ਸੋਹਣਾ ਲੱਗਦਾ, ਕਹਿੰਦੇ ਦਾਣਾ ਪਾਣੀ ਉਹਨੇ ਪਹਿਲਾਂ ਲਿਖਿਆ ਪਰਮਾਤਮਾ ਨੇ, ਹਨਾ। ਪਤਾ ਨਹੀਂ ਕਿੱਥੇ ਕਿੱਥੇ ਸਾਡੇ ਦਾਣੇ ਉਹਨੇ ਖਿਲਾਰੇ ਹੁੰਦੇ ਆ, ਜਿਹੜੇ ਅਸੀਂ ਚੁਗ ਚੁਗਦੇ ਫਿਰਦੇ ਆ, ਕਦੇ ਕਿਤੇ ਮਿਹਨਤ ਕਰਦੇ, ਕਦੇ ਕਿਤੇ ਮਿਹਨਤ ਕਰਦੇ, ਹਨਾ। ਤੇ ਇਹਨਾਂ ਵੱਲ ਵੇਖ ਕੇ ਸਾਨੂੰ ਵੀ ਦਿਲ ਕਰਦਾ ਕਿ ਮਿਹਨਤ ਕਰੀਏ ਹੋਰ, ਹਨਾ। ਇਹਨਾਂ ਨੂੰ ਕੁਛ ਰੁਜ਼ਗਾਰ ਇਹਨਾਂ ਨੂੰ ਚਲੋ ਦੇਣਾ ਤਾਂ ਪਰਮਾਤਮਾ ਨੇ ਹੀ ਹੁੰਦਾ, ਹਨਾ, ਜੋ ਵੀ ਲਿਖਿਆ ਹੁੰਦਾ ਚਲੋ ਆਪ। ਪਰ ਮੇਰੇ ਮਨ ਨੂੰ ਬੜਾ ਸਕੂਨ ਮਿਲਦਾ ਇਹਨਾਂ ਨੂੰ ਦੇਖ ਕੇ। ਅੱਜ ਮੇਰੀ ਬੜੇ ਦੇਰ ਦੀ ਰੀਝ ਪੂਰੀ ਹੋਈ ਆ ਕਿ ਮੇਰੇ ਗਾਰਡਨ 'ਚ ਪੰਛੀ ਆਏ ਆ। ਚਾਰ ਪੰਜ ਗਟਾਰਾਂ ਵੀ ਆਉਂਦੀਆਂ ਆ, ਸ਼ਾਇਦ ਗੁੱਗੂ ਕਰਕੇ ਹੀ ਆਉਣ ਲੱਗ ਪਏ ਪੰਛੀ ਇੱਥੇ। ਤੇ ਘੁੱਗੀ ਦੇ ਤੇ ਇਹਨੂੰ ਬੜਾ ਹੀ ਪਿਆਰ ਕਰਦੇ ਆ ਇਹਨੂੰ, ਜ਼ਿਆਦਾਤਰ ਇਹਦੀ ਨਸਲ ਦੇ ਹੀ ਆਉਂਦੇ ਆ ਜਾਨਵਰ। ਘੁੱਗੀ ਹੋ ਗਈ, ਇਹਦਾ ਬੱਚਾ ਹੋ ਗਿਆ। ਇਹ ਤਾਂ ਬਿਲਕੁਲ ਨਹੀਂ ਡਰਿਆ, ਛੋਟਾ ਆ ਨਾ ਅਜੇ।
ਬੱਚਾ ਹੈ ਅਜੇ, ਕਿੱਲ ਨੂੰ ਹੀ ਮੂੰਹ ਮਾਰੀ ਜਾਂਦਾ ਲੱਲੂ ਜਿਹਾ। ਹਾਏ ਰੱਬਾ, ਇਹ ਨਹੀਂ ਖਾਣ ਵਾਲਾ, ਇਹ ਕਿੱਲ ਆ।
ਇਹਨੂੰ ਪਤਾ ਨਹੀਂ ਲੱਗਦਾ ਨਾ, ਉਹ ਕਿੱਲ ਨੂੰ ਹੀ ਚੁੰਝਾਂ ਮਾਰ ਮਾਰ ਕੇ ਖਾਈ ਜਾਂਦੇ ਆ। ਵਿਚਾਰੇ ਨਿੱਕੇ ਨਿੱਕੇ ਨਿਆਣੇ ਹੌਲੀ ਹੌਲੀ ਸਿੱਖ ਜਾਂਦੇ ਆ ਨਾ, ਮਾਵਾਂ ਸਿਖਾ ਦਿੰਦੀਆਂ ਸਾਰੀਆਂ। ਗੁੱਗੂ ਏ। ਬਹੁਤ ਚੰਗਾ ਲੱਗਦਾ ਜਦੋਂ ਕੋਈ ਚੁੰਝਾਂ ਮਾਰ ਮਾਰ ਖਾਂਦੇ ਆ ਨਾ, ਨਿੱਕ ਇੱਕ ਇੱਕ ਦਾਣਾ ਚੁਗਦੇ ਆ। ਤੇ ਕਹਿੰਦੇ ਨਾ ਵੀ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ। ਅਸੀਂ ਜਦੋਂ ਵੀ ਰੋਟੀ ਖਾਂਦੇ ਆ, ਪਰਮਾਤਮਾ ਨੂੰ ਮੱਥਾ ਟੇਕਣਾ ਚਾਹੀਦਾ ਕਿ ਜਦੋਂ ਵੀ ਕੋਈ ਜਾਨਵਰ ਆ, ਇੱਕ ਇੱਕ ਦਾਣਾ ਚੁਗਦਾ, ਸੀਸ ਨਿਵਾ ਕੇ ਚੁਗਦਾ, ਹਨਾ।
ਆ ਵੇਖ, ਇਹਦੇ ਕੋਲ ਰੋਜ਼ ਆਉਂਦੀ ਹੈ। ਆਹ ਪਤਾ ਨਹੀਂ ਦਾਣੇ ਦੇ ਲਾਲਚ ਨੂੰ ਆਉਂਦੀ ਆ ਕਿ ਜਾਂ ਇਹਨੂੰ ਵੈਸੇ ਪੰਛੀ ਨੂੰ ਆਪਣੀ ਜਾਤ ਬਰਾਦਰੀ ਨਾਲ
ਤੇ ਹਰ ਵਾਰੀ ਸਿਰ ਝੁਕਾਉਂਦਾ, ਤੇ ਸਾਨੂੰ ਇਹਨਾਂ ਤੋਂ ਬਹੁਤ ਸਿੱਖਿਆ ਲੈਣ ਦੀ ਲੋੜ ਆ। ਤੇ ਅੱਛਾ, ਪਰਮਾਤਮਾ ਮਿਹਰ ਕਰੇ, ਕਿਸੇ ਨੂੰ ਵੀ ਦੁੱਖ ਤਕਲੀਫ ਨਾ ਆਵੇ ਜ਼ਿੰਦਗੀ ਦੇ ਵਿੱਚ, ਸਾਰੇ ਖੁਸ਼ ਰਹਿਣ, ਉੱਡਦੇ ਫਿਰਦੇ ਰਹਿਣ।
ਹਨਾ। ਦਾਣੇ ਤਾਂ ਉੱਪਰ ਵੀ ਪਏ ਆ, ਰੋਟੀਆਂ ਵੀ ਪਈਆਂ ਉੱਪਰ, ਪਰ ਇਹ ਇੱਥੇ ਹੀ ਆਉਂਦੀ ਹੈ।